ਉਂਝ ਤਾਂ ਦੁਨੀਆ ਦੇ ਵਿੱਚ ਬੇਹੱਦ ਖੂਬਸੂਰਤ ਆਈਲੈਂਡ ਯਾਨੀ ਕਿ ਟਾਪੂ ਮੌਜੂਦ ਨੇ। ਸਾਲ ਦੇ ਬਾਰਾਂ ਮਹੀਨੇ ਇੱਥੇ ਸੈਲਾਨੀਆਂ ਦੀ ਭੀੜ ਲੱਗੀ ਰਹਿੰਦੀ ਹੈ। ਲੋਕ ਦੂਰੋਂ ਦੂਰੋਂ ਇੱਥੇ ਦੀ ਖੂਬਸੂਰਤ ਨਜ਼ਾਰੇ ਦੇਖਣ ਆਉਂਦੇ ਨੇ। ਪਰ ਇਟਲੀ ਦੀ ਧਰਤੀ ਤੇ ਇੱਕ ਅਜਿਹਾ ਆਈਲੈਂਡ ਯਾਨੀ ਟਾਪੂ ਮੌਜੂਦ ਹੈ ਜਿੱਥੇ ਚਾਹ ਕੇ ਵੀ ਤੁਸੀਂ ਜਾ ਨਹੀਂ ਸਕਦੇ, ਕਿਉਂਕਿ ਇੱਥੇ ਦੀ ਸਰਕਾਰ ਨੇ ਲੋਕਾਂ ਦੇ ਇੱਥੇ ਆਉਣ ਜਾਣ ਤੇ ਘੁੰਮਣ ਤੇ ਬੈਨ ਲਗਾਇਆ ਹੋਇਆ ਹੈ। ਇੱਥੋਂ ਤੱਕ ਕਿ ਲੋਕ ਇਸ ਨੂੰ ਮੌਤ ਦਾ ਟਾਪੂ ਕਹਿਣ ਲੱਗ ਗਏ ਨੇ। ਸੋ ਆਖਰ ਅਜਿਹਾ ਕੀ ਹੈ ਇਸ ਟਾਪੂ ਦੇ ਵਿੱਚ ਕਿ ਲੋਕ ਇਸ ਨੂੰ ਮੌਤ ਦਾ ਟਾਪੂ ਕਹਿ ਰਹੇ ਨੇ? ਆਓ ਜਾਣਦੇ ਹਾਂ। ਦੁਨੀਆ ਭਰ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਥਾਵਾਂ ਮੌਜੂਦ ਨੇ ਜਿਨ੍ਹਾਂ ਦੇ ਇਤਿਹਾਸ ਬਾਰੇ ਅਸੀਂ ਹੈਰਾਨ ਹੋ ਜਾਂਦੇ ਹਾਂ ਜਦੋਂ ਸੁਣਦੇ ਹਾਂ। ਪਰ ਵਿਸ਼ਵ ਦੇ ਵਿੱਚ ਕੁਝ ਅਜਿਹੀਆਂ ਰਹੱਸਮਈ ਥਾਵਾਂ ਵੀ ਮੌਜੂਦ ਨੇ ਜਿਨ੍ਹਾਂ ਦੇ ਇਤਿਹਾਸ ਬਾਰੇ ਤਾਂ ਸਾਨੂੰ ਪਤਾ ਹੈ, ਪਰ ਉੱਥੇ ਵਾਪਰ ਰਹੀਆਂ ਕੁਝ ਘਟਨਾਵਾਂ ਦਾ ਰਹੱਸ ਸਦੀਆਂ ਬਾਅਦ ਵੀ ਪਤਾ ਨਹੀਂ ਚੱਲ ਸਕਿਆ। ਇਟਲੀ ਦੇ ਵਿੱਚ ਮੌਜੂਦ ਪੋਵੋਗਿਲੀਆ ਟਾਪੂ ਨਾਲ ਜੁੜਿਆ ਰਹੱਸ ਵੀ ਕੁਝ ਅਜਿਹਾ ਹੀ ਹੈ ਜਿਸ ਨੂੰ ਅਜੇ ਤੱਕ ਸੁਲਝਾਇਆ ਨਹੀਂ ਜਾ ਸਕਿਆ। ਦਰਅਸਲ ਇਸ ਟਾਪੂ ਨੂੰ ਆਈਲੈਂਡ ਆਫ ਡੈੱਥ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਹ ਆਈਲੈਂਡ ਇਟਲੀ ਦੇ ਵੈਨਿਸ ਅਤੇ ਲੀਡੋ ਸ਼ਹਿਰ ਦੇ ਵਿਚਕਾਰ ਵੈਨੀਟੀਅਨ ਖਾੜੀ ਦੇ ਵਿੱਚ ਮੌਜੂਦ ਹੈ, ਜਿਸ ਨੂੰ ਇੱਕ ਛੋਟੀ ਜਿਹੀ ਨਹਿਰ ਦੋ ਭਾਗਾਂ ਦੇ ਵਿੱਚ ਵੰਡਦੀ ਹੈ। ਕਿਸੇ ਸਮੇਂ ਦੇ ਵਿੱਚ ਇਹ ਇੱਕ ਬੇਹੱਦ ਖੂਬਸੂਰਤ ਟਾਪੂ ਲੋਕਾਂ ਦੇ ਘੁੰਮਣ ਫਿਰਨ ਦੀ ਪਸੰਦੀਦਾ ਜਗ੍ਹਾ ਹੋਇਆ ਕਰਦਾ ਸੀ, ਪਰ ਫਿਰ ਕੁਝ ਅਜਿਹਾ ਹੋਇਆ ਕਿ ਸਰਕਾਰ ਨੇ ਇਸ ਟਾਪੂ ਤੇ ਜਾਣ ਤੇ ਹੀ ਬੈਨ ਲਗਾ ਦਿੱਤਾ। ਕਿਹਾ ਜਾਂਦਾ ਹੈ ਕਿ ਇਸ ਟਾਪੂ ਦੇ ਰਾਜ਼ ਤੋਂ ਪਰਦਾ ਉਠਾਉਣ ਦੇ ਲਈ ਜੋ ਵੀ ਸ਼ਖਸ ਇਸ ਟਾਪੂ ਤੇ ਗਿਆ, ਉਹਨਾਂ ਵਿੱਚੋਂ ਕੋਈ ਕਦੇ ਵਾਪਸ ਨਹੀਂ ਆਇਆ। ਦਰਅਸਲ ਸੋਲ੍ਹਵੀਂ ਸ਼ਤਾਬਦੀ ਦੇ ਵਿੱਚ ਇਟਲੀ ਵਿੱਚ ਪਲੇਗ ਨਾਂ ਦੀ ਬਿਮਾਰੀ ਕਾਫੀ ਤੇਜ਼ੀ ਦੇ ਨਾਲ ਫੈਲ ਰਹੀ ਸੀ, ਜਿਸ ਕਾਰਨ ਇਟਲੀ ਦੇ ਵਿੱਚ ਬਹੁਤ ਸਾਰੇ ਲੋਕ ਇਸ ਭਿਆਨਕ ਬਿਮਾਰੀ ਦੀ ਲਪੇਟ ਦੇ ਵਿੱਚ ਆ ਕੇ ਜਾਂ ਤਾਂ ਮਰ ਗਏ ਸੀ ਜਾਂ ਫਿਰ ਮਰਨ ਦੇ ਕੰਢੇ ਪੁੱਜ ਚੁੱਕੇ ਸੀ। ਪੂਰੇ ਯੂਰਪ ਦੇ ਵਿੱਚੋਂ ਇਟਲੀ ਵਿੱਚ ਹੀ ਇਸ ਬਿਮਾਰੀ ਦਾ ਅਸਰ ਜ਼ਿਆਦਾ ਹੋਇਆ ਸੀ। ਜਦੋਂ ਇਹ ਬਿਮਾਰੀ ਕਾਫੀ ਹੱਦ ਤੱਕ ਵਧਣ ਲੱਗ ਪਈ ਤਾਂ ਇਟਲੀ ਦੀ ਸਰਕਾਰ ਨੇ ਪਲੇਗ ਤੋਂ ਪੀੜਤ ਲੋਕਾਂ ਨੂੰ ਇਸ ਟਾਪੂ ਤੇ ਸ਼ਿਫਟ ਕਰਨ ਦਾ ਫੈਸਲਾ ਕੀਤਾ, ਕਿਉਂਕਿ ਇਹ ਆਈਸੋਲੇਟਿਡ ਆਈਲੈਂਡ ਸੀ ਜਿਸ ਨੂੰ ਪਲੇਗ ਕੁਆਰੰਟਾਈਨ ਸਟੇਸ਼ਨ ਦੇ ਰੂਪ ਦੇ ਵਿੱਚ ਵਰਤੋਂ ਕੀਤਾ ਜਾਣ ਲੱਗਿਆ। ਇੰਨਾ ਹੀ ਨਹੀਂ, ਪਲੇਗ ਨਾਲ ਜਿਸ ਕਿਸੇ ਦੀ ਵੀ ਮੌਤ ਹੋ ਜਾਂਦੀ, ਉਸ ਨੂੰ ਉੱਥੇ ਹੀ ਦਫਨਾ ਦਿੱਤਾ ਜਾਂਦਾ ਸੀ। ਹੌਲੀ-ਹੌਲੀ ਇਹ ਜਗ੍ਹਾ ਬਿਮਾਰ ਲੋਕਾਂ ਦੇ ਨਾਲ ਭਰ ਗਈ ਅਤੇ ਇੱਕ ਸਮਾਂ ਅਜਿਹਾ ਆ ਗਿਆ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਮਰੀਜ਼ ਇੱਥੇ ਰਹਿਣ ਲੱਗੇ। ਕੁਆਰੰਟਾਈਨ ਸਟੇਸ਼ਨ ਹੋਣ ਦੇ ਕਰਕੇ ਬਿਮਾਰ ਲੋਕਾਂ ਨੂੰ ਇੱਥੇ ਜ਼ਿਆਦਾ ਤੋਂ ਜ਼ਿਆਦਾ ਚਾਲੀ ਦਿਨ ਤੱਕ ਹੀ ਰੱਖਿਆ ਜਾਂਦਾ ਸੀ, ਪਰ ਹਾਲਾਤ ਇੰਨੇ ਖਰਾਬ ਹੋ ਗਏ ਸਨ ਕਿ ਜੋ ਇੱਕ ਵਾਰ ਇੱਥੇ ਆ ਗਿਆ, ਉਸ ਨੂੰ ਮੁੜ ਕੇ ਘਰ ਵਾਪਸ ਜਾਣ ਦਾ ਮੌਕਾ ਨਹੀਂ ਮਿਲਿਆ।
ਕੁਝ ਇਤਿਹਾਸਕਾਰਾਂ ਦੇ ਮੁਤਾਬਕ ਇਸ ਟਾਪੂ ਤੇ ਇਕੱਠੇ ਲਗਭਗ ਇੱਕ ਲੱਖ ਸੱਠ ਹਜ਼ਾਰ ਲੋਕਾਂ ਨੂੰ ਜ਼ਿੰਦਾ ਜਲਾ ਦਿੱਤਾ ਗਿਆ ਸੀ, ਤਾਂ ਕਿ ਲਗਾਤਾਰ ਵੱਧ ਰਹੇ ਬਿਮਾਰ ਲੋਕਾਂ ਦੀ ਭੀੜ ਨੂੰ ਘੱਟ ਕੀਤਾ ਜਾ ਸਕੇ। ਪਲੇਗ ਦੇ ਖਤਮ ਹੋਣ ਤੋਂ ਬਾਅਦ ਕੁਝ ਸਮੇਂ ਮਗਰੋਂ ਇਟਲੀ ਵਾਸੀਆਂ ਨੂੰ ਫਿਰ ਇੱਕ ਬਿਮਾਰੀ, ਲਾ ਇਲਾਜ ਬਿਮਾਰੀ ਕਾਲੇ ਬੁਖਾਰ ਨੇ ਘੇਰ ਲਿਆ। ਪਲੇਗ ਦੇ ਵਾਂਗ ਕਾਲੇ ਬੁਖਾਰ ਦਾ ਵੀ ਇਟਲੀ ਦੇ ਵਿੱਚ ਕੋਈ ਇਲਾਜ ਨਹੀਂ ਸੀ। ਬਹੁਤ ਸਾਰੇ ਲੋਕ ਇਸ ਬੁਖਾਰ ਦੀ ਵਜ੍ਹਾ ਦੇ ਨਾਲ ਮਰਨ ਲੱਗੇ ਅਤੇ ਮਰਨ ਵਾਲਿਆਂ ਦੀਆਂ ਲਾਸ਼ਾਂ ਨੂੰ ਇੱਥੇ ਲਿਆ ਕੇ ਐਵੇਂ ਹੀ ਸੁੱਟ ਦਿੱਤਾ ਜਾਂਦਾ ਸੀ, ਜਿਸ ਕਾਰਨ ਇਹ ਜਗ੍ਹਾ ਇੱਕ ਨਰਕ ਦੀ ਤਰ੍ਹਾਂ ਬਣ ਚੁੱਕੀ ਸੀ। ਸੰਨ ਉੱਨੀ ਸੌ ਬਾਈ ਦੇ ਵਿੱਚ ਲੱਖਾਂ ਲੋਕਾਂ ਦੀਆਂ ਮੌਤਾਂ ਦੇ ਗਵਾਹ ਬਣੇ ਇਸ ਟਾਪੂ ਤੇ ਇੱਕ ਮੈਂਟਲ ਹਸਪੀਟਲ ਬਣਾਇਆ ਗਿਆ। ਬਸ ਇੱਥੋਂ ਹੀ ਸ਼ੁਰੂ ਹੋਇਆ ਡਰਾਵਨੀਆਂ ਘਟਨਾਵਾਂ ਵਾਪਰਨ ਦਾ ਸਿਲਸਿਲਾ। ਇਸ ਹਸਪਤਾਲ ਦੇ ਵਿੱਚ ਰਹਿਣ ਵਾਲੇ ਸਟਾਫ ਅਤੇ ਮਰੀਜ਼ਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਇਸ ਟਾਪੂ ਤੇ ਕਈ ਭੂਤ ਅਤੇ ਆਤਮਾਵਾਂ ਨੂੰ ਮਹਿਸੂਸ ਕੀਤਾ ਅਤੇ ਦੇਖਿਆ ਵੀ ਹੈ। ਪੈਰਾਨੋਰਮਲ ਨਜ਼ਰੀਏ ਤੋਂ ਇਹ ਟਾਪੂ ਇੰਨਾ ਖਤਰਨਾਕ ਦੱਸਿਆ ਜਾਣ ਲੱਗ ਪਿਆ ਕਿ ਲੋਕ ਇੱਥੋਂ ਤੱਕ ਦਾਅਵਾ ਕਰਨ ਲੱਗ ਪਏ ਕਿ ਰਾਤ ਦੇ ਸਮੇਂ ਇਸ ਟਾਪੂ ਤੇ ਜ਼ਿੰਦਾ ਅਤੇ ਮੁਰਦਾ ਲੋਕਾਂ ਦੇ ਵਿੱਚ ਫਰਕ ਕਰਨਾ ਮੁਸ਼ਕਲ ਹੋ ਗਿਆ ਸੀ। ਇੱਥੇ ਰਹਿਣ ਵਾਲੇ ਡਾਕਟਰਾਂ ਦਾ ਕਹਿਣਾ ਸੀ ਕਿ ਰਾਤ ਦੇ ਸਮੇਂ ਇੱਥੇ ਡਰਾਵਣੀਆਂ ਆਵਾਜ਼ਾਂ ਆਉਣੀਆਂ ਇੱਕ ਆਮ ਜਿਹੀ ਗੱਲ ਬਣ ਗਈ ਸੀ, ਜੋ ਹਸਪਤਾਲ ਦੇ ਮਰੀਜ਼ਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀਆਂ ਸਨ। ਜਿਹੜੇ ਕੁਝ ਚੋਣਵੇਂ ਲੋਕ ਇੱਥੋਂ ਵਾਪਸ ਵੀ ਗਏ, ਉਹਨਾਂ ਨੇ ਬਸ ਇਹੀ ਆਖਿਆ ਕਿ ਇਹ ਟਾਪੂ ਸਾਡੀ ਦੁਨੀਆ ਦੇ ਵਿੱਚ ਜਿਉਂਦਾ ਜਾਗਦਾ ਨਰਕ ਹੈ। ਇੱਥੇ ਕੋਈ ਇਨਸਾਨ ਜਾਂਦਾ ਤਾਂ ਆਪਣੀ ਮਰਜ਼ੀ ਦੇ ਨਾਲ ਹੈ, ਪਰ ਉਸ ਦਾ ਵਾਪਸ ਪਰਤਣਾ ਉਹਨਾਂ ਆਤਮਾਵਾਂ ਦੇ ਰਹਿਮ ਕਰਮ ਤੇ ਨਿਰਭਰ ਕਰਦਾ ਹੈ ਜੋ ਇੱਥੇ ਰਾਜ ਕਰਦੀਆਂ ਨੇ। ਅਠਾਰਾਂ ਏਕੜ ਦੇ ਵਿੱਚ ਫੈਲੇ ਇਸ ਟਾਪੂ ਨੂੰ ਡਰਾਵਨੀਆਂ ਥਾਵਾਂ ਦੀ ਸੂਚੀ ਵਿੱਚ ਤੀਜੇ ਨੰਬਰ ਤੇ ਰੱਖਿਆ ਗਿਆ, ਜਦਕਿ ਵਿਸ਼ਵ ਦੇ ਵਿੱਚ ਪਹਿਲੇ ਨੰਬਰ ਤੇ ਯੂਰਪ ਦੇ ਹੌਂਟਡ ਆਈਲੈਂਡ ਦਾ ਨਾਮ ਆਉਂਦਾ ਹੈ। ਇਟਲੀ ਸਰਕਾਰ ਦੇ ਬੈਨ ਮਗਰੋਂ ਹੁਣ ਇਸ ਟਾਪੂ ਤੇ ਜਾਣ ਦੀ ਕੋਈ ਹਿੰਮਤ ਨਹੀਂ ਕਰਦਾ, ਬਲਕਿ ਇਟਲੀ ਦੇ ਮਛੇਰੇ ਇਸ ਟਾਪੂ ਦੇ ਨੇੜੇ ਤੇੜੇ ਮੱਛੀਆਂ ਤੱਕ ਨਹੀਂ ਫੜਦੇ, ਕਿਉਂਕਿ ਮੱਛੀਆਂ ਫੜਨ ਵਾਲੇ ਜਾਲ ਦੇ ਵਿੱਚ ਮੱਛੀਆਂ ਨਹੀਂ ਬਲਕਿ ਇਨਸਾਨੀ ਹੱਡੀਆਂ ਹੀ ਨਿਕਲਦੀਆਂ ਨੇ। ਇੱਕ ਰਿਪੋਰਟ ਦੇ ਮੁਤਾਬਕ ਸਰਕਾਰ ਦੀ ਆਗਿਆ ਤੋਂ ਬਾਅਦ ਚਾਲੀ ਸਾਲਾਂ ਦੇ ਬ੍ਰਿਟਿਸ਼ ਖੋਜੀ ਮੈਟ ਨਾਦਨ ਅਤੇ ਚੁਰੰਜਾ ਸਾਲਾ ਐਂਡੀ ਥਾਂਪਸਨ ਨੇ ਕੁਝ ਸਾਲ ਪਹਿਲਾਂ ਇਸ ਟਾਪੂ ਦਾ ਦੌਰਾ ਕੀਤਾ ਸੀ। ਉਹਨਾਂ ਨੇ ਕਈ ਥਾਵਾਂ ਦੀਆਂ ਤਸਵੀਰਾਂ ਖਿੱਚੀਆਂ ਤੇ ਸ਼ੇਅਰ ਵੀ ਕੀਤੀਆਂ। ਖੋਜ ਕਰਨ ਵਾਲੇ ਮੈਟ ਨੇ ਦੱਸਿਆ ਕਿ ਉਸ ਟਾਪੂ ਤੇ ਜਾਣਾ ਵਾਕਈ ਇੱਕ ਡਰਾਵਨਾ ਅਨੁਭਵ ਸੀ ਅਤੇ ਉਹ ਇਸ ਨੂੰ ਜ਼ਿੰਦਗੀ ਵਿੱਚ ਕਦੇ ਭੁੱਲ ਨਹੀਂ ਸਕਣਗੇ। ਇਹ ਜਾਣਕਾਰੀ ਇੰਟਰਨੈਟ ਤੋਂ ਇਕੱਤਰ ਕੀਤੀ ਗਈ ਹੈ। ਇਸ ਦਾ ਮਕਸਦ ਵਹਿਮ ਭਰਮ ਫੈਲਾਉਣਾ ਨਹੀਂ, ਬਲਕਿ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਹੈ। ਸੋ ਤੁਹਾਡਾ ਇਸ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਕਰੋ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ Hamdard T V.